ਦੁਨੀਆ ਭਰ ਵਿੱਚ ਵਸਦੇ ਪੰਜਾਬ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਦੋਸਤੋ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalaq। ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਤਾ ਦੀ ਸਰਦਲ ਤੇ ਪ੍ਰੋਗਰਾਮ ਵਿੱਚ ਅਸੀਂ ਤੁਹਾਡੇ ਨਾਲ ਸਿਆਸਤ ਬਾਰੇ, ਰਾਜਨੀਤੀ ਵਿੱਚ ਕੀ ਘਟਨਾਵਾਂ ਵਾਪਰ ਰਹੀਆਂ ਨੇ, ਉਹਨਾਂ ਦੇ ਆਪ ਮੁਹਾਰੇ ਉਮੜੇ ਸਵਾਲਾਂ ਦੇ ਜਵਾਬ ਲੈ ਕੇ ਤੁਹਾਡੀ ਕਚਹਿਰੀ ਦੇ ਵਿੱਚ ਹਾਜ਼ਰ ਹੁੰਦੇ। ਤੁਸੀਂ ਬੜਾ ਪਿਆਰ, ਬੜੀ ਮੁਹੱਬਤ ਸਮੇਂ-ਸਮੇਂ ਤੇ ਸਾਨੂੰ ਦਿੰਦੇ ਰਹਿੰਦੇ ਹੋ। ਦੋਸਤੋ, ਅੱਜ ਜਿਹੜਾ ਸਭ ਤੋਂ ਵੱਡਾ ਸਵਾਲ ਆ, ਪਿਛਲੇ ਚਾਰ ਪੰਜ ਦਿਨਾਂ ਤੋਂ ਜਦੋਂ ਤੋਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਸ਼੍ਰੋਮਣੀ ਅਕਾਲੀ ਦਲ ਦੇ ਬਾਅਦ ਇੱਕ ਐਸੇ ਆਗੂ ਜਿਨ੍ਹਾਂ ਦੇ ਉੱਤੇ ਕੋਈ ਐਸਾ ਜਿਹੀ ਸੰਗੀਨ ਇਲਜ਼ਾਮ ਨਹੀਂ, ਇੱਕ ਨਫੀਸ ਇਨਸਾਨ ਕਹਿ ਸਕਦੇ ਹਾਂ ਆਪਾਂ, ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਨੇ, ਉਹ ਆਮ ਆਦਮੀ ਪਾਰਟੀ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਹਾਜ਼ਰੀ ਵਿੱਚ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਏ ਨੇ। ਹੁਣ ਸਵਾਲ ਜਿਹੜੇ ਆ ਰਹੇ ਨੇ, ਉਹ ਕਿਤੇ ਡਾਕਟਰ ਸੁੱਖੀ ਨੂੰ ਬਹੁਤ ਬੁਰੇ ਸ਼ਬਦ ਵਰਤੇ ਜਾ ਰਹੇ ਨੇ, ਕਿਤੇ ਡਾਕਟਰ ਸੁੱਖੀ ਦਾ ਚੰਗਾ ਫੈਸਲਾ ਆਖਿਆ ਜਾ ਰਿਹਾ ਹੈ। ਬੜਾ ਕੁਝ ਸੋਸ਼ਲ ਮੀਡੀਆ ਦਾ ਹਿੱਸਾ, ਪਰੰਤੂ ਅਸੀਂ ਜਿਹੜੀ ਜਾਣਕਾਰੀ ਤੁਹਾਡੇ ਵਾਸਤੇ ਲੈ ਕੇ ਆਏ ਹਾਂ, ਉਹ ਉਹਦੇ ਵਿੱਚ ਡਾਕਟਰ ਸੁੱਖੀ ਦੇ ਮੌਜੂਦਾ ਫੈਸਲੇ ਨੂੰ ਜਿਸ ਸੰਦਰਭ ਵਿੱਚ ਅਸੀਂ ਜੋੜ ਕੇ ਵੇਖਦੇ ਹਾਂ, ਉਹ ਕੀ ਹੈ, ਉਹ ਅਸੀਂ ਤੁਹਾਡੇ ਸਾਹਮਣੇ ਲੈ ਕੇ ਆਉਂਦੇ ਹਾਂ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਆਪਣੀ ਪ੍ਰੈਕਟਿਸ ਕਰਦੇ ਨੇ, ਇੱਕ ਹਸਪਤਾਲ ਆਪਣਾ ਚਲਾਉਂਦੇ ਨੇ ਤੇ ਵਿਧਾਨ ਸਭਾ ਦੇ ਰਿਕਾਰਡ ਵਿੱਚ ਉਹਨਾਂ ਦੀ ਸਪੀਚ ਬਹੁਤ ਅੱਛੀ, ਇੱਕ ਬਹੁਤ ਅੱਛੇ ਤਰੀਕੇ ਨਾਲ ਵੇਖੀ ਜਾਂਦੀ ਹੈ। ਮੁੱਖ ਮੰਤਰੀ ਪੰਜਾਬ ਜਾਂ ਸ਼੍ਰੋਮਣੀ ਅਕਾਲੀ ਦਲ ਦੇ ਪੰਜਾਬ ਪੰਜਾਬ ਪ੍ਰਧਾਨ ਨੇ ਜਿਹੜੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਨਾਲ ਬਹੁਤ ਅੱਛੀ ਨੇੜਤਾ ਉਹਨਾਂ ਦੀ ਦੇਖੀ ਜਾ ਸਕਦੀ ਹੈ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਇੱਕ ਸ਼ਖਸੀਅਤ ਦਾ ਹੀ ਹਿੱਸਾ ਕਿ ਉਹ ਉਦੋਂ ਚੋਣ ਜਿੱਤਦੇ ਨੇ ਜਦੋਂ ਪੰਜਾਬ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਅਗਵਾਈ ਵਾਲੀ ਸਰਕਾਰ ਬਣਦੀ ਹੈ ਤੇ ਉਹ ਸ਼੍ਰੋਮਣੀ ਅਕਾਲੀ ਦਲ ਦੇ ਵਿਧਾਇਕ ਬਣਦੇ ਨੇ। ਉਸ ਤੋਂ ਪਹਿਲਾਂ ਉਹ ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਸ਼੍ਰੋਮਣੀ ਅਕਾਲੀ ਦਲ ਦੇ ਰਹਿੰਦੇ ਨੇ। ਉਹ ਆਂਹਦੇ ਨੇ ਕਿ ਮੈਂ ਬੜਾ ਕੰਮ ਕਰਵਾਇਆ। ਡਾਕਟਰ ਸੁੱਖੀ ਦੂਜੀ ਵਾਰ ਉਦੋਂ ਜਿੱਤਦੇ ਨੇ ਜਦੋਂ ਪੰਜਾਬ ਦੇ ਵਿੱਚ ਇੱਕ ਤੂਫਾਨ ਆਇਆ, ਹਨੇਰੀ ਆਈ, ਬਾਨਵੇਂ ਸੀਟਾਂ ਪੰਜਾਬ ਦੀ ਪੰਜਾਬ ਵਿੱਚ ਆਮ ਆਦਮੀ ਪਾਰਟੀ ਨੇ ਜਿੱਤੀਆਂ ਤੇ ਇਸ ਹਨੇਰੀ ਦੇ ਵਿੱਚ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਬੰਗਾ ਤੋਂ ਵਿਧਾਇਕ ਬਣ ਜਾਂਦੇ ਨੇ ਦੂਸਰੀ ਵਾਰ। ਪਹਿਲਾਂ ਕੈਪਟਨ ਅਮਰਿੰਦਰ ਸਿੰਘ ਦੀ ਹਨੇਰੀ ਦੇ ਵਿੱਚ ਬਣਦੇ ਨੇ, ਦੂਜੀ ਵਾਰ ਆਮ ਆਦਮੀ ਪਾਰਟੀ ਦੀ ਹਨੇਰੀ ਦੇ ਵਿੱਚ ਡਾਕਟਰ ਸੁਖਵਿੰਦਰ ਸੁੱਖੀ ਵਿਧਾਨਕਾਰ ਬਣ ਜਾਂਦੇ ਨੇ। ਹੁਣ ਜਿਸ ਤਰੀਕੇ ਨਾਲ ਡਾਕਟਰ ਸੁੱਖੀ ਦੀ ਸ਼ਖਸੀਅਤ ਆ, ਜਦੋਂ ਉਹ ਪਾਰਟੀ ਛੱਡਣ ਤੋਂ ਬਾਅਦ ਉਹਨਾਂ ਦੀ ਸ਼ਖਸੀਅਤ ਉਸ ਵੇਲੇ ਹੋਰ ਤਰ੍ਹਾਂ ਉੱਘੜ ਕੇ ਸਾਹਮਣੇ ਆਉਂਦੀ ਜਦੋਂ ਕਹਿੰਦੇ ਨੇ, ਜਦੋਂ ਪੱਤਰਕਾਰ ਸਵਾਲ ਕਰਦੇ ਨੇ ਕਿ ਤੁਹਾਡਾ ਪਾਰਟੀ ਛੱਡਣ ਦਾ ਰੀਜ਼ਨ, ਉਹ ਕਹਿੰਦਾ ਮੇਰਾ ਪਾਰਟੀ ਛੱਡਣ ਦਾ ਰੀਜ਼ਨ ਕੋਈ ਮੇਰੇ ਪਰਸਨਲ ਹਿੱਤ ਨਹੀਂ ਹਨ, ਕਿਉਂਕਿ ਮੈਂ ਸਾਫ਼ ਤੇ ਸਪਸ਼ਟ ਸ਼ਬਦਾਂ ਵਿੱਚ ਜਿਹੜੀ ਗੱਲ ਕਹਿੰਦੇ ਨੇ ਕਿ ਮੇਰਾ ਪਾਰਟੀ ਛੱਡਣ ਦਾ ਹਿੱਤ ਕਿ ਮੈਂ ਪਹਿਲਾਂ ਕਾਂਗਰਸ ਦੀ ਸਰਕਾਰ ਦੌਰਾਨ ਵਿਰੋਧੀ ਧਿਰ ਦਾ ਵਿਧਾਇਕ ਰਿਹਾ, ਦੂਸਰੀ ਵਾਰ ਫਿਰ ਲੋਕਾਂ ਨੇ ਚੁਣ ਲਿਆ, ਮੈਂ ਦੂਸਰੀ ਵਾਰ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਫਿਰ ਮੈਂ ਵਿਰੋਧੀ ਵਿਧਾਇਕ ਰਿਹਾ ਤੇ ਉਦੋਂ ਤੇ ਵਿਧਾਇਕਾਂ ਦੀ ਗਿਣਤੀ ਵੀ ਬਹੁਤ ਘੱਟ ਗਈ। ਤੇ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਕਹਿੰਦੇ ਆ ਕਿੰਨਾ ਕੁ ਚਿਰ ਇਹ ਕੰਮ ਚੱਲ ਸਕਦਾ। ਇੱਕ ਜਹੀਨ ਇਨਸਾਨ ਦੇ ਸ਼ਬਦ ਇਹ ਨੇ ਕਿ ਮੇਰਾ ਸਰਦਾਰ ਸੁਖਬੀਰ ਸਿੰਘ ਬਾਦਲ ਨਾਲ ਕੋਈ ਰੌਲਾ ਨਹੀਂ। ਉਹ ਕਹਿੰਦੇ, ਡਾਕਟਰ ਸੁੱਖੀ ਦੇ ਸ਼ਬਦ ਨੇ ਕਿ ਸੁਖਬੀਰ ਸਿੰਘ ਬਾਦਲ ਨੇ ਮੈਨੂੰ ਬੜਾ ਪਿਆਰ, ਬੜਾ ਮਾਣ ਸਤਿਕਾਰ ਦਿੱਤਾ। ਤੇ ਕਿਸੇ ਵੇਲੇ ਡਾਕਟਰ ਸੁੱਖੀ ਇਹ ਵੀ ਕਹਿੰਦੇ ਨੇ ਕਿ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੋਂ ਬਿਨਾਂ ਚੱਲ ਨਹੀਂ ਸਕਦਾ। ਹੁਣ ਆਈਏ ਡਾਕਟਰ ਸੁੱਖੀ ਦੇ ਇਸ ਫੈਸਲੇ ਵੱਲ ਕਿ ਉਹਨਾਂ ਐਸਾ ਫੈਸਲਾ ਕਿਉਂ ਲਿਆ। ਕਹਿਣਾ ਇੱਕ ਅਲੱਗ ਗੱਲ ਹੈ, ਪਰ ਉਹਨਾਂ ਦੇ ਕਹਿਣ ਦੇ ਵਿੱਚੋਂ ਇੱਕ ਜਿਹੜਾ ਦਰਦ ਝਲਕਦਾ, ਅਸੀਂ ਉਹਦੇ ਉੱਤੇ ਐਨਾਲਿਸਿਸ ਕੀਤਾ, ਵਿਸ਼ਲੇਸ਼ਣ ਕੀਤਾ ਉਸ ਗੱਲ ਦਾ ਕਿ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਵੱਲੋਂ ਆਖੇ ਇਹ ਸ਼ਬਦ ਆਪਣੇ ਆਪ ਵਿੱਚ ਭਾਵਪੂਰਤ ਨੇ। ਦਸ ਸਾਲ ਵਿਰੋਧੀ ਧਿਰ ਦੇ ਵਿੱਚ ਰਹਿਣਾ ਤੇ ਦੁਬਾਰਾ ਉਸ ਬੰਦੇ ਦੇ ਜਿੱਤਣ ਦੀਆਂ ਸੰਭਾਵਨਾਵਾਂ ਨੇ ਜਿਹੜੀਆਂ ਉਹ ਖਤਮ ਹੋ ਜਾਂਦੀਆਂ ਨੇ। ਇੱਕ ਗੱਲ, ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਸ ਤਰ੍ਹਾਂ ਦਾ ਖਿਲਾਰਾ ਸ਼੍ਰੋਮਣੀ ਅਕਾਲੀ ਦਲ ਵਿੱਚ ਇਸ ਵੇਲੇ ਪਿਆ, ਜਿਸ ਤਰ੍ਹਾਂ ਬਾਗੀ ਅਕਾਲੀ ਆਗੂਆਂ ਦਾ ਮਾਮਲਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਨਿਲੰਬਿਤ ਹੈ, ਪਾਰਟੀ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਬਾਦਲ ਵੱਲੋਂ ਦਿੱਤਾ ਸਪਸ਼ਟੀਕਰਨ ਪੱਤਰ ਅਕਾਲ ਤਖਤ ਸਾਹਿਬ ਤੇ ਪੈਂਡਿੰਗ ਆ, ਉਹ ਤੇ ਹਾਲੇ ਕੋਈ ਫੈਸਲਾ ਨਹੀਂ। ਸਿੰਘ ਸਾਹਿਬ ਬਹੁਤ ਬੁਰੀ ਤਰ੍ਹਾਂ ਬਹੁਤ ਪ੍ਰੈਸ਼ਰ ਦੇ ਹੇਠ ਇਸ ਵੇਲੇ ਵੱਡੇ ਫੈਸਲੇ ਲੈਣ ਦੇ ਵਿੱਚ ਬਹੁਤ ਵੱਡੇ ਪ੍ਰੈਸ਼ਰ ਹੇਠ ਨੇ, ਕੋਈ ਵੀ ਫੈਸਲਾ ਆ ਸਕਦਾ ਅਕਾਲ ਤਖਤ ਸਾਹਿਬ ਵੱਲੋਂ। ਸੋ ਸ਼੍ਰੋਮਣੀ ਅਕਾਲੀ ਦਲ ਦਾ ਜਿਸ ਤਰ੍ਹਾਂ ਦਾ ਗ੍ਰਾਫ ਪੰਜਾਬ ਦੇ ਲੋਕਾਂ ਵਿੱਚ ਨੈਸ਼ਨਲ ਲੈਵਲ ਤੇ ਜਿਸ ਤਰ੍ਹਾਂ ਦਾ ਬਣ ਚੁੱਕਿਆ ਹੈ, ਸਾਨੂੰ ਲੱਗਦਾ ਹੈ ਕਿ ਸਰਦਾਰ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਇਨ ਫਿਊਚਰ ਜਿਹੜੇ ਆਉਣ ਵਾਲਾ ਭਵਿੱਖ ਆ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ, ਉਹਨੇ ਨਿਰਾਸ਼ ਕੀਤਾ ਹੈ। ਬਿਲਕੁਲ ਉਹਨਾਂ ਦੇ ਸ਼ਬਦ ਸਹੀ ਨੇ ਤੇ ਸਾਨੂੰ ਵੀ ਲੱਗਦਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਸੋਚਦੇ ਨੇ ਕਿ ਮਨਾ ਮੈਨੂੰ ਲੋਕਾਂ ਨੇ ਦਸ ਸਾਲ ਪਿਆਰ ਦਿੱਤਾ ਹੈ, ਦਸ ਸਾਲ ਸਤਿਕਾਰ ਦਿੱਤਾ ਹੈ, ਮੈਂ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ, ਮੈਂ ਇਲਾਕੇ ਦੇ ਲੋਕਾਂ ਲਈ ਕੁਝ ਵੀ ਨਹੀਂ ਕਰ ਸਕਿਆ। ਉਹ ਕਹਿੰਦੇ ਮੇਰੀ ਪ੍ਰਾਇਓਰਟੀ ਹੈ ਕਿ ਮੈਂ ਆਪਣੇ ਇਲਾਕੇ ਵਿੱਚ ਮੈਡੀਕਲ ਕਾਲਜ ਲੈ ਕੇ ਆਵਾਂ। ਡਾਕਟਰ ਸੁਖਵਿੰਦਰ ਸਿੰਘ ਸੁੱਖੀ ਕਿ ਮੈਂ ਮੈਡੀਕਲ ਕਾਲਜ ਲੈ ਕੇ ਆਵਾਂ, ਆਪਣੇ ਇਲਾਕੇ ਦੇ ਲੋਕਾਂ ਦੀ ਸੇਵਾ ਕਰਾਂ, ਵੱਡੇ ਪ੍ਰੋਜੈਕਟ ਲੈ ਕੇ ਆਵਾਂ। ਮੁੱਖ ਮੰਤਰੀ ਭਗਵੰਤ ਮਾਨ ਮੇਰੀ ਗੱਲ ਨੂੰ ਸਿਆਣੇ ਹੋ ਕੇ ਸੁਣਦੇ ਨੇ, ਮੈਂ ਉਹਨਾਂ ਤੋਂ ਕੋਈ ਵੀ ਗੱਲ ਮਨਵਾ ਸਕਦਾ। ਹੁਣ ਜਦੋਂ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਇਹ ਕਹਿੰਦੇ ਨੇ, ਹੋਰ ਸਾਰੀਆਂ ਗੱਲਾਂ ਨੂੰ ਅਗਰ ਪਾਸੇ ਰੱਖ ਦਿੱਤਾ ਜਾਵੇ ਤਾਂ ਇਸ ਗੱਲ ਦੇ ਪਿੱਛੇ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦੀ ਭਾਵਨਾ ਝਲਕਦੀ ਨਜ਼ਰ ਆਉਂਦੀ ਹੈ। ਡਾਕਟਰ ਸੁੱਖੀ ਵਾਹਿਦ ਇੱਕ ਐਸੇ ਆਗੂ ਨੇ ਜਿਹੜੇ ਘੱਟ ਬੋਲਣ ਵਾਲੇ, ਜਿਨ੍ਹਾਂ ਨੂੰ ਪਾਰਟੀ ਵੱਲੋਂ ਲੋਕ ਸਭਾ ਚੋਣਾਂ ਦੇ ਵਿਧਾਇਕ ਹੁੰਦਿਆਂ ਵੀ ਹੁਣ ਜਲੰਧਰ ਉਪ ਚੋਣ ਦੇ ਵਿੱਚ ਮੈਦਾਨ ਵਿੱਚ ਉਤਾਰਿਆ ਗਿਆ ਸੀ ਜਦੋਂ ਇਸ ਤੋਂ ਪਹਿਲੀ ਇਲੈਕਸ਼ਨ ਹੋਈ ਸੀ। ਤੇ ਹੈਰਾਨੀ ਦੀ ਗੱਲ ਇਹ ਆ ਕਿ ਡਾਕਟਰ ਸੁੱਖੀ ਦੀ ਦੂਰ ਅੰਦੇਸ਼ ਇਹ ਕਹਿੰਦੀ ਆ ਕਿ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਆਉਣ ਵਾਲੇ ਸਮੇਂ ਦੇ ਵਿੱਚ ਸਿਆਸੀ ਤੌਰ ਤੇ, ਡਾਕਟਰ ਸੁੱਖੀ ਦੇ ਇਸ ਫੈਸਲੇ ਨੇ ਇਸ ਨੂੰ ਤਸਦੀਕ ਕਰ ਦਿੱਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਲਈ ਰਾਜਸੀ ਜ਼ਮੀਨ ਤਲਾਸ਼ ਕਰਨਾ ਆਉਣ ਵਾਲੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਪੋਸੀਬਲ ਹੀ ਨਹੀਂ ਹੈ। ਸੋ ਡਾਕਟਰ ਸੁੱਖੀ ਦੇ ਫੈਸਲੇ ਨੇ ਇਸ ਗੱਲ ਤੇ ਮੋਹਰ ਲਾਈ ਤੇ ਡਾਕਟਰ ਸੁੱਖੀ ਨੇ ਆਪਣੇ ਫਿਊਚਰ ਦੀ, ਜਿੱਥੇ ਉਹ ਚਾਹੁੰਦੇ ਨੇ ਕਿ ਮੈਂ ਦੋ ਸਾਲ ਲੋਕਾਂ ਦੇ ਕੰਮ ਕਰਾਵਾਂ, ਤੇ ਜਦੋਂ ਇਹ ਸਵਾਲ ਕੀਤਾ ਜਾਂਦਾ ਡਾਕਟਰ ਸੁੱਖੀ ਨੂੰ ਕਿ ਜੇ ਇਹ ਕੁਛ ਨਾ ਹੋ ਸਕਿਆ ਤਾਂ ਫਿਰ ਉਹ ਕਹਿੰਦੇ ਮੈਂ ਰਾਜਨੀਤੀ ਛੱਡ ਦਿਆਂਗਾ, ਫਿਰ ਮੈਨੂੰ ਲੋੜ ਨਹੀਂ, ਮੈਂ ਆਪਣੀ ਪ੍ਰੈਕਟਿਸ ਕਰਾਂਗਾ, ਲੋਕਾਂ ਦੀ ਸੇਵਾ ਕਰਾਂਗਾ, ਫਿਰ ਮੈਂ ਰਾਜਨੀਤੀ ਤੋਂ ਪਾਸਾ ਕਰ ਲਵਾਂਗਾ ਜੇ ਮੈਂ ਆਪਣੇ ਮਕਸਦ ਵਿੱਚ, ਆਪਣੀ ਭਾਵਨਾਵਾਂ ਵਿੱਚ ਸਫਲ ਨਾ ਹੋ ਸਕਿਆ। ਹੁਣ ਜਦੋਂ ਬਹੁਤ ਸਾਰੇ ਲੋਕਾਂ ਨੂੰ ਅਸੀਂ ਪਾਰਟੀਆਂ ਛੱਡ ਕੇ ਸੱਤਾਧਾਰੀ ਪਾਰਟੀਆਂ ਨਾਲ ਵਿੱਚ ਸ਼ਾਮਲ ਹੁੰਦਿਆਂ ਵੇਖਦੇ ਹਾਂ, ਮਨਪ੍ਰੀਤ ਸਿੰਘ ਬਾਦਲ ਨੂੰ ਵੇਖਦੇ ਹਾਂ, ਤੇ ਮਨਪ੍ਰੀਤ ਸਿੰਘ ਬਾਦਲ ਦੋ ਵਾਰ ਫਾਈਨਾਂਸ ਮਿਨਿਸਟਰ ਰਹਿਣ ਦੇ ਬਾਵਜੂਦ ਵੀ ਆਪਦੇ ਇਲਾਕੇ ਲਈ ਜਾਂ ਪੰਜਾਬ ਲਈ ਉਹਨਾਂ ਦੇ ਸੁਪਨੇ ਪੂਰੇ ਨਹੀਂ ਹੁੰਦੇ ਜਿਵੇਂ ਉਹ ਸੋਚਦੇ ਨੇ, ਤੇ ਵਾਰ-ਵਾਰ ਉਹਨਾਂ ਨੂੰ ਪਾਰਟੀ ਛੱਡਣੀ ਤੇ ਬਦਲਣੀ ਪੈ ਸਕਦੀ ਹੈ। ਤੇ ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਦੇ ਵਿੱਚ ਰਹਿ ਕੇ ਵੀ ਉਹ ਇੱਕ ਨਿਰਾਸ਼ਾ ਦੇ ਆਲਮ ਵਿੱਚੋਂ ਗੁਜ਼ਰ ਰਹੇ ਨੇ। ਜਦੋਂ ਜੀਤ ਮਹਿੰਦਰ ਸਿੰਘ ਸਿੱਧੂ ਨੂੰ ਲੱਭਦੇ ਹਾਂ ਅਸੀਂ ਕਿਤੋਂ, ਦੁਬਾਰਾ ਫੇਰ ਲੋਕ ਅਕਾਲੀ ਦਲ ਛੱਡ ਕੇ ਉਪ ਚੋਣ ਲੜੀ, ਅਕਾਲੀ ਦਲ ਦਾ ਐਮਐਲਏ ਬਣੇ, ਕੁਛ ਨਹੀਂ ਬਣਿਆ ਤੇ ਵਾਪਸ ਫੇਰ ਉਸੇ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ ਪਿਆ। ਡਾਕਟਰ ਰਵਿੰਦਰ ਸਿੰਘ ਆਂਵਲਾ, ਹਰਵਿੰਦਰ ਆਂਵਲਾ ਨੂੰ ਜਦੋਂ ਦੇਖਦੇ ਹਾਂ ਤੇ ਉਹਨਾਂ ਦੀ ਨਿਰਾਸ਼ਤਾ ਤੇ ਕਈ ਵਾਰ ਭਾਜਪਾ ਵਿੱਚ ਸ਼ਾਮਲ ਹੋਣ ਦੀ, ਕਈ ਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦੀਆਂ ਗੱਲਾਂ ਵੀ ਚੱਲਦੀਆਂ ਨੇ। ਧੂਰੀ ਤੋਂ ਅਰਵਿੰਦ ਖੰਨਾ ਚੋਣ ਲੜ ਗਏ, ਛੱਡ ਗਏ, ਮੈਦਾਨ ਛੱਡ ਕੇ ਭੱਜ ਕੇ ਫੇਰ ਦੁਬਾਰਾ ਆ ਗਏ ਤੇ ਉਹਨਾਂ ਨੂੰ ਲੋਕਾਂ ਨੇ ਮੂੰਹ ਨਹੀਂ ਲਾਇਆ। ਜਦੋਂ ਉਪ ਚੋਣ ਹੋਣ ਦਾ ਮੌਕਾ, ਗੋਬਿੰਦ ਸਿੰਘ ਲੌਂਗੋਵਾਲ ਉੱਥੋਂ ਜਿੱਤਦੇ ਨੇ ਧੂਰੀ ਤੋਂ, ਹਾਰ ਮੁੜ ਕੇ ਉਹ ਅੱਜ ਤੱਕ ਉਹਨਾਂ ਦੇ, ਹਾਲਾਂਕਿ ਉਹ ਠੀਕ ਹੈ ਵੀ ਪੈਰ ਲੱਗ ਗਏ, ਉਹ ਦੁਬਾਰਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣੇ ਨੇ। ਮਨਪ੍ਰੀਤ ਸਿੰਘ ਇਆਲੀ ਉਪ ਚੋਣ ਜਿੱਤਦੇ ਨੇ, ਨਿਰਾਸ਼ਾ ਦੇ ਆਲਮ ਵਿੱਚੋਂ ਗੁਜ਼ਰ ਰਹੇ ਨੇ। ਖੈਰ, ਇਹ ਸਾਰਾ ਕੁਝ ਵਰਤਾਰਾ ਜਦੋਂ ਡਾਕਟਰ ਸੁੱਖੀ ਦੇ ਸਾਹਮਣੇ ਆ ਤੇ ਫਿਰ ਉਹਨਾਂ ਇਹ ਕੀ ਸੋਚ ਕੇ ਜਾਂ ਫਿਰ ਉਹ ਇਸ ਫੈਸਲੇ ਨੂੰ ਕਿਵੇਂ ਦੇਖਣਗੇ ਕਿ ਜਦੋਂ ਬਾਕੀ ਲੋਕਾਂ ਦੇ ਰੂਲਿੰਗ ਪਾਰਟੀ ਵਿੱਚ ਜਾ ਕੇ ਸੁਪਨੇ ਪੂਰੇ ਨਹੀਂ ਹੋਏ, ਸੱਤਾ ਦਾ ਆਨੰਦ ਮਾਣ ਕੇ ਸੁਪਨੇ ਪੂਰੇ ਨਹੀਂ ਹੋਏ, ਕੀ ਤੁਹਾਡੇ ਹੋ ਸਕਣਗੇ? ਜੇ ਆਪਾਂ ਜਹੀਨ ਇਨਸਾਨ ਮੰਨਦੇ ਹਾਂ, ਆਪਣੇ ਆਪ ਨੂੰ ਉਸ ਪਰਸਨੈਲਿਟੀ ਦੇ ਤੌਰ ਤੇ ਪੇਸ਼ ਕਰਦੇ ਹਾਂ ਕਿ ਅਸੀਂ ਆਪਣੇ ਇਲਾਕੇ ਲਈ ਕੰਮ ਕਰਨਾ ਚਾਹੁੰਦੇ ਹਾਂ, ਜਾਂ ਜਿੱਥੇ ਸਾਡੀ ਸੀ ਬਹੁਤ ਇੱਜ਼ਤ ਸੀ, ਪਾਰਟੀ ਪ੍ਰਧਾਨ ਬਹੁਤ ਇੱਜ਼ਤ ਕਰਦੇ ਸੀ, ਪਰ ਹੁਣ ਕਿਹੜੀ ਗਾਰੰਟੀ ਹੈ ਡਾਕਟਰ ਸੁੱਖੀ ਦੀ ਕਿ ਉਹ ਡਾਕਟਰ ਸੁੱਖੀ ਨੂੰ ਇਹ ਦੋ ਸਾਲ ਉਹ ਆਪਣੇ ਇਲਾਕੇ ਦੇ ਲੋਕਾਂ ਲਈ ਕੰਮ ਕਰ ਸਕਣਗੇ? ਦੋਸਤੋ, ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦਾ ਆਪਣਾ ਫੈਸਲਾ, ਉਹ ਆਉਣ ਵਾਲੇ ਸਮੇਂ ਵਿੱਚ ਕਿਸ ਪਾਸੇ ਵੀ ਜਾਣ, ਚੋਪ ਚੋਣ ਲੜਨ, ਇਹ ਉਹਨਾਂ ਦੀ ਆਪਣੀ ਨਿੱਜੀ ਰਾਏ ਹੈ, ਨਿੱਜੀ ਫੈਸਲਾ ਹੈ, ਉਹਨਾਂ ਨੇ ਕੀ ਕਰਨਾ ਹੈ। ਪਰੰਤੂ ਸਿਆਸੀ ਜ਼ਮੀਨ ਤਲਾਸ਼ਣ ਵਾਸਤੇ ਇਹੋ ਜਿਹੇ ਫੈਸਲੇ ਜਿਹੜੇ ਲੋਕਾਂ ਨੇ ਦੋ ਵਾਰ ਉਹਨਾਂ ਦੇ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਆਗੂ ਹੋਣ ਕਰਕੇ ਵਿਸ਼ਵਾਸ ਕੀਤਾ ਹੈ, ਉਹਨਾਂ ਦੇ ਵਿਸ਼ਵਾਸ ਨੂੰ ਠੇਸ ਲੱਗਦੀ ਹੈ ਤੇ ਸੱਤਾਧਾਰੀ ਪਾਰਟੀ ਬਿਨਾਂ ਵਿਧਾਇਕਾਂ ਦੀ ਲੋੜ ਤੋਂ ਬੰਦੇ ਜਦੋਂ ਇਦਾਂ ਲੈ ਕੇ ਆਉਂਦੇ ਤੇ ਉਹ ਵੀ ਸਵਾਲਾਂ ਦੇ ਘੇਰੇ ਵਿੱਚ ਆ ਜਾਂਦੀ ਹੈ। ਤਾਂ ਬਿਨਾਂ ਸ਼ੱਕ ਡਾਕਟਰ ਸੁਖਵਿੰਦਰ ਸਿੰਘ ਸੁੱਖੀ ਦਾ ਫੈਸਲਾ ਉਹਨਾਂ ਦੇ ਕਹਿਣ ਮੁਤਾਬਕ ਇਲਾਕੇ ਦੇ ਲੋਕਾਂ ਲਈ ਹੈ, ਪਰ ਇਹ ਇਲਾਕੇ ਦੇ ਲੋਕਾਂ ਲਈ ਜੇ ਸੱਤਾਧਾਰੀ ਪਾਰਟੀ ਵਿੱਚ ਜਾ ਕੇ ਕੀ ਡਾਕਟਰ ਸੁੱਖੀ ਇਸ ਵਿੱਚ ਸਫਲ ਹੋ ਸਕਦੇ ਨੇ, ਇਹ ਹਾਲੇ ਭਵਿੱਖ ਦਾ ਸਵਾਲ ਹੈ। ਇਸ ਦਾ ਸਵਾਗਤ ਕਰਦੇ ਹਾਂ ਅਸੀਂ। ਚਲੋ ਡਾਕਟਰ ਸੁੱਖੀ ਦੇ ਸੁਪਨੇ ਪੂਰੇ ਹੋਣ। ਦੋਸਤੋ, ਦਲ ਬਦਲੂਆਂ ਜਾਂ ਕਿਉਂਕਿ ਡਾਕਟਰ ਮਹਿੰਦਰ ਭਗਤ ਦੀ ਤੁਸੀਂ ਸੋਚੋ, ਭਾਜਪਾ ਚੋਂ ਆ ਕੇ ਚੋਣ ਲੜੇ, ਸਤੀਸ਼ ਅੰਗੁਰਾਲ ਛੱਡ ਕੇ ਭਾਜਪਾ ਵੱਲੋਂ ਲੜੇ ਤੇ ਉਹ ਬਣ ਗਏ, ਚਲੋ ਵਿਧਾਇਕ ਬਣ ਗਏ। ਰਿੰਕੂ ਜੀ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਵੱਲੋਂ ਚੋਣ ਲੜੇ, ਐਮਪੀ ਦੀ ਜਿੱਤੇ ਤੇ ਫਿਰ ਉਹ ਆਮ ਆਦਮੀ ਪਾਰਟੀ ਦੀ ਟਿਕਟ ਲੈ ਕੇ ਚਲੇ ਗਏ। ਸੁਪਨੇ ਪੂਰੇ ਨਹੀਂ ਹੁੰਦੇ, ਸੋ ਲੋਕਾਂ ਦਾ ਵਿਸ਼ਵਾਸ ਟੁੱਟਦਾ ਹੈ। ਡਾਕਟਰ ਸੁੱਖੀ ਦੇ ਇਸ ਫੈਸਲੇ ਨਾਲ ਉਹਨਾਂ ਦੇ ਹਲਕੇ ਦੇ ਲੋਕ ਜਾਣਦੇ ਨੇ ਕਿ ਉਹ ਕੀ ਚਾਹੁੰਦੇ ਨੇ, ਉਹਨਾਂ ਦਾ ਕਿੰਨਾ ਕੁ ਵਿਸ਼ਵਾਸ ਟੁੱਟਿਆ। ਫਿਲਹਾਲ ਡਾਕਟਰ ਸੁੱਖੀ ਦੀ ਭਾਵਨਾ ਮੁਤਾਬਕ ਇੰਨਾ ਹੀ। ਤੁਸੀਂ ਦੇਖਦੇ ਰਹੋ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰਿਆਂ ਨੇ ਜ਼ਰੂਰ ਕਰਨਾ। ਧੰਨਵਾਦ, ਸਤਿ ਸ੍ਰੀ ਅਕਾਲ।